ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਸ਼ਿਬਾਜਪੁਰ ਅੱਡਾ ਲੱਗਦਾ, ਬਿਲਕੁਲ ਸ਼ਿਬਾਜਪੁਰ ਦੇ ਨਜ਼ਦੀਕ ਪਿੰਡ ਕਮਾਲਪੁਰ, ਗਲਾਲੀਪੁਰ, ਭਗਵਾਨਪੁਰਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਫਤਿਹਪੁਰ ਸੁੱਗਾ ਪਿੰਡ ਵਾਂ, ਇਹ ਪਿੰਡ ਲਾਗੇ ਲਾਗੇ ਆ ਵੀਰ ਆਜ਼ਾਦ ਸਿੰਘ ਹੋਣਾ ਦੇ ਪਿੰਡ ਤੋਂ। ਤੇ ਤਰਨਤਾਰਨ ਤੋਂ ਤਕਰੀਬਨ ਕੋਈ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ। ਅੱਗੇ ਦਿਆਲਪੁਰਾ ਵੀ ਤਕਰੀਬਨ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਨਾਗਰਾ ਆਪਾਂ ਤੁਹਾਨੂੰ ਟੋਟਲ ਤਿੰਨ ਦਿਖਾਉਣੇ ਆ। ਆਜ਼ਾਦ ਉਹਨਾਂ ਦੇ ਘਰੋਂ ਵੀਡੀਓ ਅੱਜ ਪਾ ਰਹੇ ਆਪਾਂ, ਠੀਕ ਆ ਜੀ। ਇੱਕ ਝੋਟੀ ਦਿਖਾਵਾਂਗੇ, ਬਿਲਕੁਲ ਬੰਦੇ ਵੱਤਰ ਤੇ ਆ ਜਾਂ ਬਣੀ ਆ, ਉਹ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਇੱਧਰ ਮੇਰਾ ਭਰਾ ਕੋਈ ਨੀਲੀ ਰਾਵੀ ਨਾਲ ਸ਼ੌਂਕ ਪਿਆਰ ਕਰਦਾ ਤੇ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਇੱਕ ਨੀਲੀ ਰਾਵੀ ਦੇ ਵਿੱਚ ਕੱਟੀਆਂ ਝੋਟੀਆਂ ਖਰੀਦਣ ਦੀ। ਤੇ ਦੋ ਕੱਟੀਆਂ ਤੁਹਾਨੂੰ ਆਪਾਂ ਇੱਕੋ ਜਿਹੀ ਉਮਰ ਦੀ, ਇੱਕੋ ਜਿਹੀ ਏਜ ਦੀਆਂ ਕੱਟੀਆਂ ਦਿਖਾ ਦਿਆਂਗੇ, ਨਿਸ਼ਾਨੀਆਂ ਨਿਸ਼ੂਨੀਆਂ ਪ੍ਰੋਪਰ ਤਸੱਲੀ ਨਾਲ ਦਿਖਾਵਾਂਗੇ। ਅੱਗੋਂ ਜਿਹੜੇ ਵੀ ਭਰਾ ਨੂੰ ਪਸੰਦ ਆਉਣਗੀਆਂ, ਜਚਣਗੀਆਂ, ਤੁਸੀਂ ਸੌਦਾ ਕਰਨਾ, ਤੁਸੀਂ ਆਜ਼ਾਦ ਵੀਰ ਦੇ ਨਾਲ ਸੌਦਾ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਬਹੁਤ ਪਿਆਰੀਆਂ ਕੱਟੀਆਂ ਵੀਰ ਲੈ ਕੇ ਹਾਜ਼ਰ ਹੋਇਆ ਤੇ ਤਕਰੀਬਨ ਦੋ ਤਿੰਨ ਕੱਟੀਆਂ ਪਹਿਲਾਂ ਵੀ ਕੱਲ ਵੀਰ ਨੇ ਸੇਲ ਕੀਤੀਆਂ, ਚੰਗੀਆਂ ਝੋਟੀਆਂ ਸੀਗੀਆਂ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਣੀ ਆ ਡਿਟੇਲ। ਸਭ ਤੋਂ ਪਹਿਲਾਂ ਆਜ਼ਾਦ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਬੜੇ ਵਧੀਆ ਆਜ਼ਾਦ ਸਿੰਘ, ਠੀਕ ਠਾਕ ਵੀਰੇ?
ਬਸ ਵਧੀਆ ਵੀਰ ਜੀ।
ਆਜ਼ਾਦ ਵੀਰੇ, ਮੈਨੂੰ ਲੱਗਦਾ ਕੱਟੀਆਂ ਝੋਟੀਆਂ ਨਾਲ ਪਹਿਲਾਂ ਵੀ ਚਲੋ ਇੱਕ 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 ਦੋ ਦੋ ਨਾਗ ਆਉਂਦੇ ਰਹੇ ਆ।
ਅੱਗੇ ਦੇ ਵੀਰ ਜੀ ਮੰਨ ਲਓ ਇੱਕ ਇੱਕ ਪਾਈ ਦੀ, ਹੁਣ ਮੰਨ ਲਓ ਜਿੰਨਾਂ ਨੂੰ ਅੱਗੇ ਝੋਟੀ ਦੇ ਬੜਿਆ ਚਿਰ ਹੋ ਗਿਆ, ਮੰਨ ਲਓ ਕੱਟੀਆਂ ਦੀ ਵੀਡੀਓ ਨਹੀਂ ਪਾਈ, ਹੁਣ ਮੈਂ ਵੀ ਇਕੱਲੀਆਂ ਕੱਟੀਆਂ ਦੀਆਂ ਪਾ ਦਾਂਗੇ।
ਠੀਕ ਆ।
ਦੋ ਝੋਟੀਆਂ ਕੱਲ ਬੜੀਆਂ ਚੰਗੀਆਂ ਸੀ।
ਆ ਨਹੀਂ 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 ਨੀਲੀ ਰਾਵੀ ਦੀਆਂ ਸੀ ਸਾਰੀਆਂ।
ਹਾਂਜੀ, ਹੁਣ ਆ ਤਿੰਨ ਰਹਿ ਗਈਆਂ, ਪੰਜ ਕੱਟੀਆਂ ਸੀ ਕੱਲ। ਮੈਂ ਨੀਲੀ ਦੀ ਨੀਲੀ। ਹਾਂਜੀ
ਲੈ ਵੀ ਆਜ਼ਾਦ, ਇੱਕ ਤਾਂ ਝੋਟੀ ਆਪਣੇ ਕੋਲ ਵੱਡੀ ਆ ਤੇ ਇੱਧਰ ਕੱਟੀਆਂ ਦੋ ਆਪਣੇ ਕੋਲ ਛੋਟੀਆਂ ਆ ਗਈਆਂ, ਠੀਕ ਆ।
ਹਾਂਜੀ, ਛੋਟੀਆਂ
ਤੇ ਵੱਡੀ ਝੋਟੀ ਤੋਂ ਸ਼ੁਰੂਆਤ ਕਰਦੇ ਆ।
ਵੀਰ ਜੀ।
ਕਿੰਨੀ ਉਮਰ ਇਸ ਝੋਟੀ ਦੀ?
ਨੀਲੀ ਰਾਵੀ ਦੀ ਆ, ਮੂੰਹ ਤੋਂ ਪਿਓਰ ਦੋ ਦੰਦ ਆ, ਪਿਓਰ ਦੋ ਦੰਦ, ਇਹ ਨਹੀਂ ਆਖਾਂਗੇ ਦੰਦ ਕੱਢਣ ਦੇ ਹੀ ਦੋ ਦੇ।
ਠੀਕ ਹੈ, ਠੀਕ ਹੈ,
ਤੇ ਬਾਕੀ ਕੱਲ ਦੀ ਨਾ ਝੋਟੀ ਹੀਟ ਚ ਆਈ, ਆਪਾਂ ਟੀਕਾ ਨਹੀਂ ਰਖਾਇਆ, ਕਿਉਂਕਿ ਜਿਹੜੇ ਕਿ ਵੀਰ ਨੇ ਲੈਣੀ ਆਪਦਾ ਰਖਾ ਲਿਆ ਅਗਲੀ ਹੀਟ ਤੇ, ਕਿਉਂਕਿ ਜੇ ਹੁਣ ਆਪਾਂ ਰਖਾ ਵੀ ਦਿੰਦੇ ਕਿਸੇ ਨੇ ਯਕੀਨ ਨਹੀਂ ਕਰਨਾ।
ਠੀਕ ਹੈ। ਹਾਂ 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 ਹਾਂ
ਤੇ ਬਾਕੀ ਵੀਰ ਜੀ ਵੇਖੋ ਸਿੰਗੀ ਸੁੰਗੀ ਕਿੱਡੀ ਝੋਟੀ ਦੀ।
ਬਹੁਤ ਸੋਹਣੀ ਛੋਟੀ ਸਿੰਗੀ ਆ।
ਹਾਂਜੀ, ਢਾਈ ਕੁ ਸਾਲ ਦੀ ਵੀਰ ਜੀ ਹੋ ਗਈ, ਦੋ ਵਾਲੇ ਦੰਦ ਕੱਢਣ ਦਈ ਆ।
ਉਮਰ ਤਕਰੀਬਨ ਜੋ ਢਾਈ ਸਾਲ ਦੀ ਹੋ ਗਈ ਇਹਦੀ, ਹਨਾ? ਠੀਕ ਆ।
ਹਾਂਜੀ, ਪੂਰੇ ਵੀ ਨਹੀਂ ਕੀਤੇ, ਕੱਢਣ ਦਈ ਆ।
ਮਤਲਬ ਕਿ ਚੱਕੇ ਜ਼ਰੂਰ ਆ ਪਰ ਇਹ ਬਰਾਬਰ ਬਰੂਬਰ ਨਹੀਂ ਕੀਤੇ ਹਨਾ।
ਹਾਂਜੀ ਹਾਂਜੀ, ਬਾਕੀ ਵੀਰ ਜੀ ਸੀਲ ਸਲੱਗ ਬੜੀ ਝੋਟੀ ਤੇ ਰੱਖੋ, ਝੋਲੀ ਝਾਲੀ ਬੜੀ ਥੱਲੇ, ਇੱਧਰ ਰੱਖੋ, ਇਹ ਇੱਧਰ
ਆ ਲਓ ਜੀ, ਹਾਂ ਆਹ ਦੇਖੋ ਜੀ।
ਇੱਧਰ ਰੱਖੋ, ਇਹ ਨਹੀਂ ਕੋਈ ਉਹ ਲੱਤ ਛੱਡ ਕਰਦੀ, ਚਾਰ ਹੀ ਥਾਂ ਹੋਣਗੇ ਪ੍ਰੋਪਰ।
ਲਓ ਵੀ ਚਾਰੇ ਥਾਣਾ, ਕੋਈ ਪੰਜਵਾਂ ਫੋਟ ਜਾਂ ਕੋਈ ਪੰਜਵਾਂ ਬੱਚਾ ਨਾ ਹੋਊਗਾ ਨਾਲ ਲੱਗਾ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਸੋ ਢਾਈ ਸਾਲ ਉਮਰ ਦੀ ਇਹ ਝੋਟੀ ਆ।
ਬਾਕੀ ਵੇਖੋ
ਆਜ਼ਾਦ, ਕੋਈ ਅੱਗੇ ਹੀਟ ਹੂਟ ਕੱਢੀ ਤੇ ਨਹੀਂ ਇਹਨੇ?
ਵੀਰ ਜੀ ਕੱਢੀ ਆ ਪਰਸੋਂ ਦੀ ਹੀਟ ਚ ਹੀ, ਪਰ ਆਪਾਂ ਨਹੀਂ ਟੀਕਾ ਰਖਾਉਣਾ ਅਗਲੀ ਹੀਟ ਤੇ, ਜਿੰਨੇ ਕਰਨਾ ਉਹ ਰਖਾ ਲੇ।
ਅੱਛਾ, ਚਲੋ ਆਪਦਾ ਕੋਈ ਬੰਦਾ ਨੀਲੀ ਰਾਵੀ ਦੇ ਚੰਗੇ ਸਾਹਣ ਤੋਂ ਬੋਲ ਤੋਂ ਲਵਾ ਲੇ।
ਹਾਂ ਬਸ ਬਸ ਆਪਦੀ ਮਰਜ਼ੀ ਨਾਲ ਵੀ ਰਖਾ ਲੇ।
ਹਾਂ ਲਓ ਵੀ ਝੋਟੀ ਦੋਸਤੋ ਬੰਦੇ ਬਿਲਕੁਲ ਬੱਤਰ ਆ, ਜਿਵੇਂ ਦੱਸ ਹੀ ਦਿੱਤਾ ਤੁਹਾਨੂੰ ਵੀ ਹੀਟ ਕੱਢੀ ਆ, ਪਰ ਏਆਈ ਨਹੀਂ ਕਰਵਾਈ ਗਈ, ਠੀਕ ਆ ਜੀ। ਚਲੋ ਕਿਸੇ ਭਰਾ ਦੀ ਅੱਗੇ ਇੱਛਾ ਹੈ, ਕੋਈ ਪੰਦਰਾਂ ਅਠਾਰਾਂ ਦਿਨਾਂ ਬਾਅਦ, ਜਦੋਂ ਵੀਹਾਂ ਦਿਨਾਂ ਬਾਅਦ ਫੇਰ ਹੀਟ ਪਸ਼ੂ ਕੱਢ ਗਿਆ, ਕੋਈ ਵੀਰ ਅੱਗੇ ਚੰਗੀ ਏਆਈ ਕਰਵਾ ਸਕਦਾ, ਚੰਗੇ ਬੁੱਲ ਤੋਂ ਅੱਗੇ ਗੱਭਣ ਕਰਵਾ ਸਕਦਾ। ਆਹ ਦੇਖੋ ਜੀ, ਹਾਂ ਠੀਕ ਆ ਬਾਈ।
ਹਾਂ, ਠੀਕ ਆ। ਅੱਛਾ ਯਾਰ, ਕੀ ਡਿਮਾਂਡ ਇਹਦੀ, ਕੀ ਅ, ਕੀਮਤ ਆ ਭਰਾ?
ਮੋਲ ਤੇ ਵੀਰ ਜੀ ਮੰਨ ਲਓ ਹੁਣ ਤੇ ਮੈਂ ਬਣੀ ਆ, ਤੇ ਬਾਕੀ ਜਿੱਦਣ ਝੋਟੀ ਤਿਆਰ ਹੋ ਗਈ ਉਦੋਂ ਇੱਕ ਦੀ ਵਿਕੂਗੀ।
ਹਾਂਜੀ ਹਾਂਜੀ ਹਾਂਜੀ।
ਹੱਸ ਕੇ ਵੇਖੋ, ਸੀਲ ਸਲੱਗ ਪੂਰੀ।
ਹਾਂ, ਬਹੁਤ ਸੋਹਣਾ ਥਣ ਥੁਣ ਹਨਾ।
ਹਾਂਜੀ ਹਾਂਜੀ
ਹਾਂ, ਠੀਕ ਆ।
ਵੀਰ ਜੀ, ਮੁੱਲ ਮੰਨ ਲਓ ਪੰਤਾਲੀ ਕਰ ਲਈਏ ਤਾਂ ਵੀ ਵਿਕਦੀ ਆ, ਨਾ ਪੰਤਾਲੀ ਤੇ ਨਾ ਤਰਤਾਲੀ, ਪੂਰੇ ਪੂਰੇ ਬਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਆ ਆ ਸਹੀ ਸਹੀ ਜੀ। ਹਾਂ, ਬਤਾਲੀ ਦੀ।
ਹਾਂਜੀ,
ਠੀਕ ਆ ਜੀ। ਲਓ, ਐਂਡ ਤੋਂ ਐਂਡ ਚਾਲੀ ਦੀ।
ਆਹ ਵੇਖੋ, ਪੂਰੇ ਫਿਰ ਚਾਲੀ ਦੀ ਦੇ ਦਾਂਗੇ। ਚਲੋ ਠੀਕ ਹੈ।
ਲਓ ਵੀ, ਐਂਡ ਤੋਂ ਐਂਡ ਚਾਲੀ ਹਜ਼ਾਰ ਦੀ, ਠੀਕ ਹੈ ਜੀ। ਕੋਈ ਪੰਤਾਲੀ ਨਹੀਂ, ਕੋਈ ਬਿਆਲੀ ਨਹੀਂ।
ਹਾਂਜੀ, ਬਾਕੀ ਵੀਰ ਜੀ ਝੋਟੀ ਮੰਨ ਲਓ ਸੋਹਣੀ ਸੁਨੱਖੀ ਆ, ਵੇਖੋ ਸ਼ਕੀਨੀ ਸ਼ਕੂਨੀ ਬਹੁਤ ਜ਼ਿਆਦੀ ਝੋਟੀ ਦੀ ਇਧਰ ਵੇਖੋ।
ਹਾਂ, ਨਹੀਂ ਚੰਗੀ ਆ। ਬਾਕੀ ਬਹੁਤ ਸੋਹਣੀ ਸਿੰਗੀ ਆ, ਗੋਲ ਸਿੰਗੀ ਆ, ਛੋਟੀ ਪਤਲੀ ਸਿੰਗੀ ਦੇ ਵਿੱਚ।
ਹਾਂਜੀ ਹਾਂਜੀ,
ਸੋ ਚਾਲੀ ਹਜ਼ਾਰ ਦੋਸਤੋ ਐਂਡ ਤੋਂ ਐਂਡ ਜਿਹੜੀ ਇਹ ਕੱਟੀ ਝੋਟੀ ਤੁਹਾਨੂੰ ਮਿਲ ਜੂਗੀ। ਤੇ ਬਾਕੀ ਦੋਂਦ ਦੇ ਮੁੱਢੋਂ ਕੱਢੇ ਜ਼ਰੂਰ ਆ, ਮਾੜੇ ਮਾੜੇ ਚੱਕਣੇ ਸਟਾਰਟ ਹੀ ਕੀਤੇ ਆ।
ਅਜੇ ਕੱਢੇ ਆ ਵੀਰ ਜੀ, ਮੰਨ ਲਓ ਪ੍ਰੋਪਰ ਪੂਰੇ ਵੀ ਨਹੀਂ ਕੀਤੇ ਅਜੇ।
ਆਹ ਬਹੁਤ ਵਧੀਆ ਭਰਾ ਮੇਰੇ ਚਾਹਵਾਨ ਜਿਹੜੇ, ਜ਼ਰੂਰ ਜ਼ਰੂਰ ਤੁਸੀਂ ਹੱਥ ਪਾ ਲਿਓ।
ਹਾਂਜੀ
ਚੰਗੀ ਕੱਟੀ ਆ, ਬਿਲਕੁਲ ਅੱਗੇ ਬਣਦੇ ਬੱਤਰ ਤੇ ਆ। ਇੱਧਰ ਆਜ਼ਾਦ ਆਪਣੇ ਕੋਲ ਜਿਹੜੀ ਆ ਕੱਟੀ ਖੜੀ ਆ।
ਵੀਰ ਜੀ, ਆਹ ਕੱਟੀ ਆ ਗਈ, ਇਹਦੀ ਉਮਰ ਹੋ ਗਈ ਕੋਈ ਚੌਦਾਂ ਕੁ ਮਹੀਨੇ। ਬਾਕੀ ਵੇਖੋ ਝੋਲੀ ਝਾਲੀ ਦੀ ਬੜੀ ਸਾਫ਼ ਆ, ਸੀਲ ਸਲਾਗ ਦੇਖੋ।
ਅੱਛਾ, ਹਾਂ ਹਾਂ, ਆਹ ਦੇਖੋ ਜੀ। ਸੋ ਚਾਰੇ ਥਾਣਾ, ਠੀਕ ਆ ਜੀ।
ਹਾਂਜੀ, ਬਾਕੀ ਵੇਖੋ ਅੱਖ ਉੱਖ ਚ ਪੂਰਾ ਜਵਾਬ ਇੱਧਰ ਦੇਖੋ।
ਲਓ ਜੀ, ਠੀਕ ਆ ਜੀ। ਅੱਖਾਂ ਦੇ ਵਿੱਚ ਜਵਾਬ ਆ, ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ।
ਹਾਂਜੀ ਹਾਂ
ਤੇ ਸਟੇਟ ਪਟਾ ਆਉਂਦਾ, ਬਿਲਕੁਲ ਸਿੱਧਾ ਨਾਸਾਂ ਨੂੰ ਪਟਾ ਆਉਂਦਾ ਤੇ ਚਾਰੇ ਪੈਰ ਮਾਰਕਿੰਗ ਦੇ ਵਿੱਚ, ਪੂਛ ਉੱਪਰ ਤੱਕ ਵਾਈਟ ਆ।
ਹਾਂਜੀ, ਨਹੀਂ ਵੀਰ ਜੀ, ਚੌ ਸਾਲ ਤੋਂ ਦੋ ਕੁ ਮਹੀਨੇ ਉੱਪਰ ਹੋ ਗਈ ਹੈ, ਚੌਦਾਂ ਕੁ ਮਹੀਨਿਆਂ ਦੀ ਆ।
ਕੱਟੀ ਦੀ ਉਮਰ ਸਾਲ ਕਿ ਸਾਲੋਂ ਅੰਦਰ? ਚੌਦਾਂ ਕੁ ਮੰਥ।
ਹਾਂਜੀ, ਚੌਦਾਂ ਮੰਥ ਦੀ ਆ। ਬਾਕੀ ਵੀਰ ਜੀ ਵੇਖੋ, ਮੇਨ ਚੀਜ਼ ਜਿਹੜੀ ਰ- ਮੰਨ ਲਓ ਬਰੀਡ ਦਾ ਆਹ ਚ ਆਹ ਸੁੱਕ ਜੇ, ਆਹ ਵੇਖੋ, ਇਹ ਨਹੀਂ ਮੰਨ ਲਓ ਬਸ ਆਹ ਵੇਖੋ, ਆਹ ਜੇ ਬਰੀਡ ਅਸਲ ਵੇਖੋ।
ਆ ਵੇਖੋ, ਪੂਛਾਂ ਚੱਕ ਖਲੋਤੀ ਆ। ਲਓ ਜੀ, ਬਾਕੀ ਪੁੱਠਾ ਪਟਾ ਬਹੁਤ ਸੋਹਣਾ ਚੌੜਾ ਪੁੱਠਾ ਆ।
ਬਹੁਤ ਜ਼ਿਆਦਾ ਵੀਰ ਜੀ ਪੁ- ਚੌੜੇ ਪੁੱਠੇ ਦੀਆਂ, ਮੰਨ ਲਓ ਡਿੱਗਵੇਂ ਢਿਲ ਕੇ ਪੁੱਠੇ ਦੀਆਂ ਨੀਆਂ, ਚੌੜੇ ਪਿੱਠ ਪੁੱਠੇ ਦੀਆਂ ਏ, ਖੜਵੇ ਪੁੱਠੇ ਦੀਆਂ ਏ।
ਆ ਨਾਲੇ ਖੜਵੇ ਪੁੱਠੇ ਦੀਆਂ ਨੇ। ਲਓ ਵੀ, ਕੱਟੀ ਦਾ ਸਿੰਗ ਵੀ ਤੁਹਾਨੂੰ ਦਿਖਾ ਦਈਏ। ਚੌਦਾਂ ਦੇ ਮਹੀਨੇ ਦੀ ਜਿਹੜੀ ਦੋਸਤੋ ਉਮਰ ਆ ਇਸ ਕੱਟੀ ਦੀ। ਬਾਕੀ ਉੱਡ ਕੇ ਪੈਣ ਵਾਲੀ ਗੱਲਬਾਤ ਆ, ਠੀਕ ਹੈ ਜੀ। ਸੋ ਖੀਰੀ ਕੱਟੀ ਆ ਬਿਲਕੁਲ, ਕਿਉਂਕਿ ਚੌਦਾਂ ਮੰਥ ਦੀ ਉਮਰ ਆ।
ਜ਼ਬਾਨ ਜ਼ਬੂਨ ਵੀ ਗੁਲਾਬੀ ਆ।
ਹਾਂ, ਚੌਦਾਂ ਮੰਥ ਦੀ ਉਮਰ ਆ ਤੇ ਸ਼ੋਰ ਆ ਵੀ ਜਿਹੜੀ ਖੀਰੀ ਆ ਕੱਟੀ, ਠੀਕ ਆ।
ਬੋਲੀ ਜਾ ਕੇ। ਹਾਂਜੀ,
ਤੇ ਬਾਕੀ ਇਹ ਵੀ ਤੁਹਾਨੂੰ ਆਪਾਂ ਇੱਕ ਵਾਰੀ ਲਾਗਿਓਂ ਤੋੜ ਕੇ ਦਿਖਾ ਦਈਏ। ਕਾਸ਼ ਥੋੜਾ ਨੇੜੇ ਘੁਮਾ ਲਿਆ ਜੀ।
ਕਾਈ ਲਾਗਿਓਂ ਘੁਮਾ ਦੀ ਇੱਥੋਂ ਹੀ, ਦੂਰ ਨਾ ਜ਼ਿਆਦਾ ਖੜੀ।
ਹਾਂ, ਸੋ ਬੰਨ ਵਾਲੀਆਂ ਝੋਟੀਆਂ ਨੇ, ਲਵੀਆਂ ਕੱਟੀਆਂ ਨੇ।
ਹਾਂਜੀ
ਮੇਰਾ ਭਰਾ ਜੋੜੀ ਲੈ ਕੇ ਜਾਊਗਾ, ਠੀਕ ਹੈ ਜੀ।
ਹਾਂਜੀ,
ਤੇ ਅੱਗੇ ਖੁੱਲਾ ਛੱਡ ਦੇਗੇ, ਮਾਲ ਬਹੁਤ ਸੋਹਣਾ ਤਿਆਰ ਹੋ ਜਾਊਗਾ।
ਬਾਕੀ ਵੀਰ ਜੀ ਬੇਲ ਬੂਲ ਦੀਆਂ ਬੜੀਆਂ ਲੰਬੀਆਂ ਏ।
ਹਾਂ, ਸੋ ਬਹੁਤ ਪਿਆਰੀਆਂ ਕੱਟੀਆਂ, ਠੀਕ ਹੈ ਜੀ।
ਕਾਈ ਇੱਥੇ ਮੋੜ ਲਾ, ਮੋੜ ਲਾ।
ਤੇ ਮਾਰਕਿੰਗ ਦੀ ਗੱਲ ਕਰੀਏ, ਮਾਰਕਿੰਗ ਬੜੀ ਜਾਇਜ਼ ਆ, ਕੋਈ ਟੁੱਟਵੀਂ ਮਾਰਕਿੰਗ ਨਹੀਂ ਜਾਂ ਵਾਧੂ ਕੋਈ ਸਫੇਦੀ ਨਹੀਂ ਗੀ।
ਬਾਕੀ ਵੇਖੋ ਖੜਨੀ ਖੁੜਨੀ ਬੜੀ ਸਾਫ਼ ਝੋਟੀ ਦੀ।
ਹਾਂ ਹਾਂ,
ਸਤਿਗੁਰ ਪ੍ਰਸਾਦ। ਜੈ ਜੈ ਸੰਤ ਗੁਰੂ ਵਿਚਾਰ
ਯਾਦ ਮੈਨੂੰ ਲੱਗਦਾ ਇੱਕੋ ਘਰੋਂ ਆਈਆਂ ਕਿ ਥੋੜੇ ਵੱਖੋ ਵੱਖਰੀਆਂ ਥਾਵਾਂ ਤੋਂ ਲਈਆਂ?
ਵੀਰ ਜੀ ਆਹ ਦੋਵੇਂ ਇੱਕੋ ਘਰੋਂ ਆਈਆਂ ਤੇ ਉਹ ਵ- ਵੱਖਰੇ ਘਰੋਂ ਆਈ ਆ।
ਠੀਕ ਆ, ਮਾਰਕਿੰਗ ਮੂਰਕਿੰਗ ਇਹਨਾਂ ਦੀ ਸੇਮ ਹੀ ਲੱਗਦੀ ਆ।
ਲਈਆਂ ਆਪਾਂ ਲਾਗੋਂ ਹੀ ਆ, ਹਾਂਜੀ।
ਹਾਂਜੀ,
ਅੱਛਾ,
ਜੇ ਇਹ ਕਹਿੰਦੇ ਮੰਨ ਲਓ ਇਹਨਾਂ ਦੇ ਮ- ਮਦਰਾਂ ਵੇਖਣੀਆਂ ਹੁਣ ਮਾਵਾਂ, ਉਹ ਵੀ ਆਪਾਂ ਬਕਾਇਦਾ ਦਿਖਾ ਦਾਂਗੇ, ਕੋਈ ਆ ਜੇ ਪ੍ਰੋਪਰ ਆਪਾਂ ਦਿਖਾ ਲਿਆ ਉਹਨਾਂ ਘਰ ਦੀਆਂ ਵੀਡੀਓ ਦਿਖਾ ਦਾਂਗੇ ਨਾਲ ਮੱਝਾਂ ਦੇ।
ਹਾਂ ਹਾਂ, ਚਲੋ ਐ ਗੱਲ ਆ ਵੀ ਚਾਹੇ ਪੈਸੇ ਥੋੜੇ ਲੱਗਣੇ ਚਾਹੇ ਬਹੁਤੇ ਆ, ਪਰ ਇਹ ਵੀ ਚਲੋ
ਹਾਂਜੀ, ਪਰ ਜਿੰਨੇ ਮੰਨ ਲਓ ਵੇਖਣੀ ਆਪਾਂ ਦਿਖਾ ਦਾਂਗੇ, ਇਹ ਆਪਣੀ ਗਰੰਟੀ ਹੋਊਗੀ।
ਨੀਲੀ
ਲਾਗੋਂ ਲਈਆਂ, ਇਹ ਨਹੀਂ ਕਿ ਮੰਨ ਲਓ ਕਿ ਦਸ ਪਿੰਡ ਵੀ ਹੋਣਗੇ, ਵੱਧ ਤੋਂ ਇੱਕ ਕਿਲੋਮੀਟਰ ਦੀ ਰੇਂਜ ਚ ਲਈਆਂ ਆਪਾਂ ਦੋਵੇਂ ਹੀ।
ਆਪ ਫਿਰ ਨੀਲੀ ਰਾਵੀ ਮੱਝਾਂ ਦੇ ਵਿੱਚੋਂ ਹੀ ਆ।
ਨੀਲੀ ਨੀਲੀ ਦੀਆਂ ਮੱਝਾਂ ਜੀ ਵੀਰ ਜੀ।
ਠੀਕ ਆ, ਆਜ਼ਾਦ ਕੀ ਮੁੱਲ ਕਰਦਾ ਇਹ ਕੱਟੀ ਜਿਹੜੀ ਆਪਾਂ ਦੂਜੇ ਨੰਬਰ ਤੇ ਦਿਖਾ ਰਹੇ ਆ?
ਹਾਂਜੀ, ਮੁੱਲ ਦੇ ਵੀਰ ਜੀ ਮੰਨ ਲਓ ਕੱਟੀ ਵੇਖੋ ਕਿੱਡੀ ਆ, ਮੰਨ ਲਓ ਬੇਲ ਬੂਲ ਦੀ ਬੜੀ ਲੰਬੀ ਆ, ਖੜਵੇ ਪੁੱਟੇ ਦੀ ਆ।
ਹਾਂ
ਇਹਦਾ ਮੁੱਲ ਦੇ ਵੀਰ ਜੀ ਭਾਵੇਂ ਤੀਹ ਕਰ ਲਈਏ ਤਾਂ ਹੀ ਵੇਚਦੀ ਆ, ਨਾ ਤੀਹ ਨਾ ਅਠਾਈ, ਇਹ ਵੀਰ ਜੀ ਸਤਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ, ਹਾਂ ਸਤਾਈ ਹਜ਼ਾਰ ਦੀ।
ਹਾਂਜੀ,
ਇੱਕੋ ਇੱਕ ਗੱਲ
ਦੱਸ ਦੋ ਹੈਗੀ ਵੀ ਕਸਰ,
ਪੰਜੀ ਹਜ਼ਾਰ ਦੀ ਦਾਂਗੇ, ਪੰਜੀ ਹਜ਼ਾਰ ਦੀ।
ਹੈ, ਪੰਜੀ ਹਜ਼ਾਰ ਦੀ।
ਪੂਰੇ ਪੰਜੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਬਾਕੀ ਤੁਹਾਨੂੰ ਪਤਾ ਇਹਨੇ ਭਾਵੇਂ ਦੇ ਕਿੱਥੋਂ ਆ, ਕਮਾਲਪੁਰ ਮਿਲਦੇ ਜੇ।
ਹਾਂ ਜੀ, ਕਮਾਲਪੁਰੋਂ ਹੈ।
ਬਾਕੀ ਵੀਰ ਜੀ ਮੇਨ ਚੀਜ਼ ਆਹ ਗੱਲ ਆ,
ਚੌਵੀ ਹਜ਼ਾਰ ਦੀ ਦੇ ਦਾਂਗੇ ਲਾਸਟ,
ਲੈ ਵੀ
ਚੌਵੀ ਦੀ ਦੇ ਦਾਂਗੇ ਲਾਸਟ।
ਚੌਵੀ ਹਜ਼ਾਰ।
ਚੌਵੀ ਹਜ਼ਾਰ ਦੀ।
ਹਾਂ, ਬਾਕੀ ਜੋੜੇ ਨਾਲ ਹੋਰ ਆਫਰ ਦੇ ਦਾਂਗੇ ਜੇ ਕਿਸੇ ਨੇ ਲੈਣਾ ਹੋਵੇ।
ਠੀਕ ਹੈ ਜੀ, ਠੀਕ ਹੈ। ਲਓ ਵੀ ਚੌਵੀ ਹਜ਼ਾਰ ਦੀ ਇਹ ਕੱਟੀ ਆ, ਬਾਕੀ ਤੁਹਾਡੇ ਸਾਹਮਣੇ ਆ।
ਹਾਂਜੀ
ਠੀਕ ਹੈ ਜੀ, ਬਹੁਤ ਪਿਆਰੀਆਂ ਕੱਟੀਆਂ ਨੇ, ਸ਼ੌਕੀਨ ਕੱਟੀਆਂ ਨੇ, ਬਹੁਤ ਸਿੰਗੀ ਸੁੰਗੀ, ਕੋਈ ਖੁੱਲੀ ਨਹੀਂ ਸਿੰਗੀ ਹੋਊਗੀ, ਬੜੀ ਛੋਟੀ ਸਿੰਗੀ ਆ, ਬਿਲਕੁਲ ਗੋਲ ਸਿੰਗ ਆ।
ਹਾਂਜੀ
ਹੁਣੇ ਤੁਸੀਂ ਵੇਖੋਗੇ ਇੱਕ ਡੇਢ ਡੇਢ ਦੋ ਦੋ ਇੰਚ ਸਿੰਗ ਆ, ਉਥੋਂ ਗੋਲਾਈ ਦੇ ਵਿੱਚ ਕਰ ਲਿਆ।
ਹਾਂਜੀ
ਤੇ ਅੱਗੇ ਆਜ਼ਾਦ ਆ ਕੱਟੀ ਆਪਣੀ ਕਿੰਨੇ ਕੁ ਉਮਰ ਦੀ ਵੀਰ?
ਵੀਰ ਜੀ ਇਹਦੀ ਉਮਰ ਦਸ ਕੁ ਮਹੀਨੇ ਹੋਊਗੀ।
ਦਸਾਂ ਮਹੀਨਿਆਂ ਦੀ।
ਹਾਂਜੀ, ਤੇ ਬਾਕੀ ਨਾ ਇਹ ਝੋਟੀ ਬਹੁਤ ਜ਼ਿਆਦਾ ਵੇਖੋ ਬੇਲ ਬੂਲ ਦੀ ਲੰਬੀ, ਧੌਣ ਧੂਣ ਤੋਂ ਵੇਖੋ ਕਿੱਡੀ ਆ, ਤੇ ਬਾਕੀ ਸ਼ਾਹੀ ਸ਼ੂਈ ਵੇਖੋ ਝੋਟੀ ਨੂੰ ਕਿੱਡੀ ਆ।
ਹਾਂ ਹੂੰ, ਲਓ ਜੀ ਕਰੋ ਚੈੱਕ, ਬਹੁਤ ਪਿਆਰੀ ਹੈ।
ਦੇਖੋ ਬਾਕੀ ਪ੍ਰੋਪਰ ਇਹਦਾ ਝੋਲੀ ਬਹੁਤ ਜ਼ਿਆਦੀ ਆ, ਬਾਕੀ ਉਹਦਾ ਸਾਰ ਤੇ ਵੀ ਨਿਸ਼ਾਨ ਹੈਗਾ ਸ਼ਾਹੀ।
ਠੀਕ ਹੈ ਜੀ, ਇਧਰੋਂ ਤੁਹਾਨੂੰ ਝੋਲੀ ਝੋਲੀ ਦਿਖਾਈਏ। ਆ ਲਓ ਜੀ, ਤੂੰ ਤੇ ਨਿਸ਼ਾਨ ਆ।
ਹਾਂਜੀ
ਆਹ ਵੇਖੋ ਜੀ, ਆਹ ਦੇਖੋ, ਠੀਕ ਹੈ। ਸੋ ਚਾਰੇ ਥਾਣਾ, ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦੀ ਸ਼ਾਹ ਜੀ, ਖੜਵੀਂ ਖੁੜਵੀਂ ਇਹਦੀ ਬਹੁਤ ਜ਼ਿਆਦੀ, ਇਹਨੂੰ ਖੁੱਲੀ ਛੱਡ ਕੇ ਵੇਖੋਗੇ ਨਾ ਮੰਨ ਲਓ ਪੂਰੀ ਦੌੜ ਦੌੜਦੀ ਆ।
ਸੋ ਬਾਕੀ ਜੱਤ ਜੁੱਤ ਪੂਰੀ ਆ। ਹਾਂ ਲਓ ਵੀ ਭਰਾਵੋ, ਠੀਕ ਹੈ ਜੀ।
ਖੋਲੀ ਕਾ।
ਸੋ ਸ਼ੌਂਕ ਪਗਾ ਲਿਓ ਜਿਹੜੇ ਮੇਰੇ ਭਰਾ ਨੇ ਪਕਾਉਣਾ।
ਹਾਂਜੀ,
ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਵੀ ਨੀਲੀ ਰਾਵੀ ਦੀ ਕੱਟੀਆਂ ਕੱਟੀਆਂ ਖਰੀਦਣੀਆਂ, ਤੇ ਬਹੁਤ ਵਧੀਆ ਚੰਗੀਆਂ ਕੱਟੀਆਂ ਨੇ।
ਆਹ ਵੇਖੋ ਵੀਰ ਜੀ।
ਜੋੜੀ ਪਾਉਣੀ ਹੈ ਜੋੜੀ ਪਾ ਲਿਆ ਤੇ ਜਿਵੇਂ ਜਿਵੇਂ ਕਿਸੇ ਭਰਾ ਦੀ ਸੈਟਿੰਗ ਪੈਂਦੀ ਆ। ਆਹ ਦੇਖੋ, ਸੋ ਇਹਨਾਂ ਕੱਟੀਆਂ ਦੀ ਕਿਸੇ ਭਰਾ ਨੇ ਮਦਰਾਂ ਵੀ ਵੇਖਣੀਆਂ ਤੇ ਉਹ ਵੀ ਬਿਲਕੁਲ ਪਿੰਡ ਦੇ ਵਿੱਚ ਤੁਹਾਨੂੰ ਦਿਖਾ ਦਿੱਤੀਆਂ ਜਾਣਗੀਆਂ।
ਹਾਂਜੀ, ਇਹ ਨਹੀਂ ਵੀਰ ਜੀ ਕੋਈ ਮੰਨ ਲਓ ਦਸ ਪਿੰਡ ਦੂਰ ਲੈ ਜਾਂਗੇ ਆਪਾਂ, ਵੱਧ ਤੋਂ ਇੱਕ ਕਿਲੋਮੀਟਰ ਦੀ ਰੇਂਜ ਚ ਲਈਆਂ ਇਹ ਕੱਟੀਆਂ।
ਚਲੋ ਜੀ, ਬਹੁਤ ਪਿਆਰਾ ਮਾਲ ਆ, ਠੀਕ ਹੈ ਜੀ।
ਹਾਂਜੀ
ਸੋ ਕਿਸੇ ਭਰਾ ਨੇ ਸਾਰੀਆਂ ਤਿੰਨਾਂ ਕੱਟੀਆਂ ਵਿੱਚ ਸੌਦਾ ਮਾਰਨਾ ਤੇ ਕੱਟੀਆਂ ਦਾ ਵੀ ਮਾਰ ਲਿਆ ਜੇ, ਵਾਧੇ ਵਾਲਾ ਕੰਮ ਆ, ਕੋਈ ਘਾਟੇ ਵਾਲਾ ਨਹੀਂ।
ਹਾਂਜੀ,
ਇਹ ਜਿਹੜੀਆਂ ਕੱਟੀਆਂ ਝੋਟੀਆਂ ਹੁੰਦੀਆਂ ਨੇ, ਠੀਕ ਹੈ ਜੀ, ਇਹ ਕਮੇਟੀਆਂ ਕਰਮਾਂ ਵਾਲੀਆਂ।
ਇਹ ਕਮੇਟੀਆਂ ਹੀ ਆ,
ਕਮੇਟੀਆਂ ਵੀਰ ਜੀ ਮੰਨ ਲਓ ਵੀਰ ਜੀ ਸਾਲ ਸਾਲ ਤੱਕ ਇਹ ਦੋਨੇ ਝੋਟੀਆਂ ਪਰਲੀ ਤੇ ਬਣੀ ਆ,
ਇਹ ਕਮੇਟੀਆਂ ਦੇ ਮਾਰੀਆਂ
ਹਾਂ
ਇਹ ਤੇ ਸਾਲ ਸਾਲ ਤੱਕ ਬਣ ਜਾਣੀਆਂ ਏ।
ਜਾਂਦੀਆਂ, ਪਤਾ ਕਿ ਬੰਦੇ ਜਾਂਦੀਆਂ।
ਬਿਲਕੁਲ,
ਹਾਂਜੀ, ਇਹ ਬੋਰਾ ਫੀਡ ਦਾ ਉਹਨੂੰ ਚਰਗਣ ਜਿੰਨੀ ਇਹਨਾਂ ਗਰੋਥ ਕੀਤੀ ਆ।
ਆ
ਬਾਕੀ ਵੀਰ ਜੀ ਮੰਨ ਲਓ ਖੜਵੇ ਪੁੱਠੇ ਦੀ ਜਿਹੜੀ ਮੰਨ ਲਓ ਮੈਂ ਹੁੰਦੀ ਉਹ ਕਦੀ ਪਿੱਛਾ ਉਹਦਾ ਭਾਰ ਦੀ ਸ਼ਿਕਾਇਤ ਨਹੀਂ ਹੁੰਦੀ ਕਦੇ ਵੀ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲੈ ਵੀ ਜਾ ਦੋਵੇਂ ਕੱਟੀਆਂ ਬੜੀਆਂ ਪਿਆਰੀਆਂ ਨੇ।
ਹਾਂਜੀ,
ਤੇ ਇਹ ਜਿਹੜੀ ਤੀਜੇ ਨੰਬਰ ਤੇ ਦਿਖਾਈ, ਦਾ ਮੁੱਲ ਕੀ ਰਹੂਗਾ ਅੱਜ?
ਮੁੱਲ ਤੇ ਵੀਰ ਜੀ ਇਹਦਾ ਪੰਜੀ ਹਜ਼ਾਰ ਕਰਦੇ ਆ, ਇਹ ਵੀਰ ਜੀ ਬਾਈ ਹਜ਼ਾਰ ਦੀ ਦੇ ਦਾਂਗੇ।
ਹਾਂ, ਬਾਈ ਹਜ਼ਾਰ ਦੀ।
ਹਾਂਜੀ
ਵੀ ਗੱਲਾਂ ਜਿਹੜੀਆਂ ਇੱਕੋ ਇੱਕ ਕਰਦੀ ਆ ਵੀ ਜਿਹੜੀਆਂ ਪੂਰੀਆਂ ਐਂਡ ਤੋਂ ਐਂਡ ਕਸਰਾਂ ਕੱਢ ਕੇ।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਨਹੀਂ ਤੁਸੀਂ ਦੱਸਦੇ ਮੇਰਾ ਭਰਾ, ਤੇਰਾ ਮਾਲ ਆ, ਤੇਰੇ ਤੋਂ ਹੀ ਪੁੱਛਣੀ ਆਪਾਂ ਗੱਲ।
ਨਹੀਂ ਫਿਰ ਵੀ ਤੁਸੀਂ ਦੱਸ ਦਿਓ ਕਿ ਲੈਣੀ ਆ।
ਨਹੀਂ ਨਹੀਂ ਫਿਰ ਵੀ ਕੋਈ ਨਹੀਂ, ਮੈਂ ਨਾ ਵੀ ਕੋਈ ਨਜਾਇਜ਼ ਆਉਂਗੇ ਤੁਸੀਂ ਦੱਸੋ।
ਵੀਹ ਹਜ਼ਾਰ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ ਵੀਰ ਜੀ, ਹਾਂ ਨਾ ਜੇ ਚੌਵੀ ਤੇ ਵੀਹ
ਠੀਕ ਆ।
ਬਾਕੀ ਵੇਖ ਲਓ ਤੁਸੀਂ,
ਚੁਤਾਲੀ ਹੋ ਗਿਆ।
ਆ
ਤੇ ਜੇ ਕਿਸੇ ਨੇ ਜੋੜਾ ਲੈਣਾ ਬਤਾਲੀ ਹਜ਼ਾਰ ਦਾ ਜੋੜਾ ਦੇ ਦਾਂਗੇ।
ਚੱਕੋ ਬਈ ਜੋੜਾ।
ਹਾਂਜੀ, ਜੇ ਕਿਸੇ ਨੇ ਜੋੜਾ ਲੈਣਾ ਤੇ
ਜੋੜਾ ਲੈਣਾ ਪੰਤਾਲੀ ਹਜ਼ਾਰ।
ਲਓ ਵੀ ਬਿਆਲੀ ਹਜ਼ਾਰ ਦਾ।
ਫਿਰ ਬਤਾਲੀ ਦਾ ਦੇ ਦਾਂਗੇ। ਹਾਂਜੀ
ਲਓ ਵੀ ਠੀਕ ਆ ਜੀ, ਬਿਆਲੀ ਹਜ਼ਾਰ ਦਾ ਜੋੜਾ ਤੇ ਚਾਈ ਚਾਈ ਖੁਸ਼ੀ ਖੁਸ਼ੀ ਮੇਰਾ ਭਰਾ ਲੈ ਜਾਓ।
ਹਾਂਜੀ, ਬਸ
ਕਰਮਾਂ ਵਾਲੀਆਂ ਵੇਖੋ ਸਾਲ ਸਾਲ ਉਹ ਕਿੱਥੇ ਜਾਂਦੀਆਂ, ਠੀਕ
ਵੀਰ ਜੀ ਮੰਨ ਲਓ ਕਿਸੇ ਨੇ ਤਿੰਨ ਤੇ ਤਿੰਨ ਮਹੀਨੇ ਜਿਹਨੇ ਸਾਂਭ ਲਿਆ ਨਾ, ਜਿੰਨੇ ਦੀਆਂ ਦੋਨੇ ਖੜ ਲੱਗਾ
ਇਹ ਆਉਂਦੇ ਸਾਲ ਨੂੰ ਝੋਟੀਆਂ ਬਣ ਜਾਣੀਆਂ ਇਹ, ਜਿੰਨੀ ਗਰੋਥ ਕੀਤੀ ਇਹਨਾਂ ਨੇ।
ਆ।
ਉਹਨੇ ਦੀ ਇਕੱਲੀ ਵੇਚ ਜਾਣੀ ਆ।
ਇਹ ਤਾਂ ਫਿਰ ਆਜ਼ਾਦ ਹੈਗਾ ਹੀ ਆ, ਥੋੜਾ ਸਮੇਂ ਨਾਲ ਇਹਨਾਂ ਨੇ ਵੱਧ ਜਾਣਾ, ਬਾਕੀ ਉਮਰ ਦੇ ਹਿਸਾਬ ਨਾਲ ਕਰਮਾਂ ਵਾਲੀਆਂ ਨੇ।
ਹਾਂਜੀ ਬਸ, ਹਾਂਜੀ ਬਸ ਵੀਰ ਜੀ ਮੰਨ ਲਓ ਦੋ ਮਹੀਨੇ ਕਿਨੇ ਰੱਜ ਕੇ ਸਾਂਭ ਦੋ ਢਾਈ ਮਹੀਨੇ ਹੀ।
ਬਾਕੀ ਹੁਣ ਤੋਂ ਬੜੀ ਗਰੋਥ ਕਰਾਤ ਕੀਤੀ ਇਹਨਾਂ, ਉਸ ਹਿਸਾਬ ਨਾਲ ਨਹੀਂ ਇਹਦੇ ਸਮੇਂ ਹਿਸਾਬ ਨਾਲ ਬਥੇਰਾ ਬਣ ਜਾਣਾ ਕਰਮ ਵਾਲੀਆਂ ਨੇ।
ਆ ਨਹੀਂ ਪਲੀਆਂ ਪਲੀਤੀਆਂ ਕੋਈ ਲਿੱਸੀਆਂ ਫਿੱਕੀਆਂ ਨਹੀਂ।
ਹਾਂਜੀ, ਲਿੱਸੀਆਂ ਨਹੀਂ ਗਿਆ।
ਇਹ ਚਲੋ ਕੁਛ ਕਹਿਣੀ ਆ।
ਆ
ਬਾਕੀ ਵੀਰ ਜੀ ਜਿਹੜੀ ਮਾਰਕਿੰਗ ਮਾਰਕਿੰਗ ਸਾਰੀ ਜਾਇਜ਼, ਕੋਈ ਡੱਬ ਨੀ ਗਾ, ਕੋਈ ਮੰਨ ਲਓ ਉਹਨਾਂ ਨੂੰ ਕੋਈ ਵਾਧੂ ਪੇੜ ਤੇ ਨਹੀਂ ਹੈਗਾ।
ਹਾਂ ਲਓ ਵੀ ਕੋਈ ਵਾਧੂ ਪੇਟ ਤੇ ਜਾਂ ਛਾਤੀ ਤੇ ਕਹ ਲਓ ਜਾਂ ਪੇਟ ਤੇ ਜਾਂ ਢਿੱਡ ਤੇ ਕੋਈ ਵਾਧੂ ਨਜਾਇਜ਼ ਦੱਬ ਨਹੀਂਗਾ, ਕੋਈ ਟੁੱਟਵੀਂ ਮਾਰਕਿੰਗ ਨਹੀਂ।
ਹਾਂਜੀ
ਜਿੰਨੇ ਕ ਪੈਰ ਧੋਤੇ ਹੋਣੇ ਚਾਹੀਦੇ ਆ ਉਹਨੇ ਕ ਪੈਰ ਲੱਤਾਂ ਧੋਤੀਆਂ ਨੇ।
ਹਾਂਜੀ
ਬਾਕੀ ਹੱਡਾਂ ਪੈਰਾਂ ਦੇ ਖੁੱਲੀਆਂ ਸਰੀਰ ਢਾਂਚੇ ਦੀਆਂ ਵੀ।
ਆ ਨਹੀਂ ਚੰਗੀਆਂ ਢਿੱਲੇ ਆ, ਬਿਲਕੁਲ ਢਿੱਲੇ ਪਿੰਡੇ ਦੀਆਂ ਨੇ, ਠੀਕ ਆ।
ਹਾਂਜੀ ਹਾਂਜੀ
ਕਸਮੇ ਪਿੰਡੇ ਦੀਆਂ ਨਹੀਂ, ਬਿਲਕੁਲ ਢਲਕਵੇਂ ਢਿੱਲੇ ਪਿੰਡੇ ਦੀਆਂ ਨੇ।
ਹਾਂਜੀ
ਸੋ ਵੈਸੇ ਨੀਲੀ ਰਾਵੀ ਦੇ ਪਸ਼ੂ ਜਿਹੜੇ ਕਸਮੇ ਟੈਟ ਪਿੰਡੇ ਦੇ ਆਪਾਂ ਕਦੀ ਵੇਖਦੇ ਨਹੀਂ ਤੇ ਨਾ ਹੀ ਹੁੰਦੇ ਆ, ਠੀਕ ਆ ਜੀ।
ਹਾਂਜੀ,
ਤੇ ਇਹ ਅੱਜ ਜਾਤ ਦੇ ਕੋਲ ਦੋਸਤੋ ਤਿੰਨ ਹੀ ਕੱਟੀਆਂ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ, ਬਹੁਤ ਪਿਆਰੀਆਂ ਕੱਟੀਆਂ ਨੇ। ਮੇਰਾ ਭਰਾ ਜਿਹਨੇ ਸੌਦਾ ਕਰਨਾ ਪਹਿਲ ਦੇ ਆਧਾਰ ਤੇ ਤੁਸੀਂ ਕਰ ਲਓਗੇ, ਜਾਇਜ਼ ਰੇਟ ਆ ਤੇ ਬਿਆਲੀ ਹਜ਼ਾਰ ਦੇ ਵਿੱਚ ਜਿਹੜਾ ਜੋੜਾ ਤੁਹਾਨੂੰ ਮਿਲ ਜੂਗਾ। ਇੱਧਰ ਜਿਹੜੀ ਝੋਟੀ ਦਿਖਾਤੀ ਆ ਇਹ ਚਾਲੀ ਹਜ਼ਾਰ ਹਾਂ ਨਾ।
ਇਹ ਚਾਲੀ ਦੀ। ਹਾਂਜੀ, ਬਾਕੀ ਵੀਰ ਜੀ ਤਿੰਨਾਂ ਦਾ ਬਿਆਸੀ ਬਣਦਾ ਨਾ, ਜੇ ਕੋਈ ਤਿੰਨੇ ਲਊਗਾ ਅੱਸੀ ਹਜ਼ਾਰ ਦੀਆਂ ਦੇ ਦਾਂਗੇ।
ਹਾਂਜੀ ਚਲੋ ਆਫਰ ਤੇ ਆਫਰ, ਠਾ ਆਫਰ।
ਉਹ ਫਿਰ ਤਿੰਨੇ ਅੱਸੀ ਦੀਆਂ ਦੇ ਦਾਂਗੇ, ਪਰ ਜਿਹੜਾ ਵੀ ਖੜੂਗਾ ਨਾ ਚੇਤੇ ਕਰੂਗਾ ਲਿਆਂਦੀਆਂ ਕਿਤੇ।
ਆਫਰ ਦਾ ਫਰਕ ਖਾ ਪਰ ਇਹਨੇ ਕਿਹੜੇ ਦੇਣੀਆਂ ਨਹੀਂ ਜੇ, ਇਹ ਮਿਲਣੇ ਕਿੱਥੋਂ ਆ?
ਹਾਂ ਆ ਤੂੰ ਦੱਸ ਦੇ ਆਪੇ।
ਕਮਾਲ ਬ్రో।
ਠੀਕ ਆ, ਲੈ ਵੀ
ਹਾਂਜੀ,
ਬਸ ਠੀਕ ਹੈ ਜੀ।
ਕਮਾਲਪੁਰੋਂ ਮਿਲੂਗਾ ਮਾਲ, ਠੀਕ ਆ ਜੀ।
ਹਾਂਜੀ,
ਬਾਕੀ ਤੁਹਾਨੂੰ ਪਤਾ ਆਪਣੇ ਹਰ ਵਾਰੀ ਭਾਅ ਜਾਇਜ਼ ਹੁੰਦੇ ਆ, ਇਹ ਵੀ
ਹਾਂ
ਬਾਕੀ ਵੀਰ ਜੀ ਕੱਟੀਆਂ ਤਾਂ ਬਥੇਰੀਆਂ ਮਿਲਦੀਆਂ, ਪਰ ਆਪਾਂ ਕੱਟੀ ਉਹ ਲਈ ਜਿਹੜੀ ਮੰਨ ਲਓ ਬੋਲੇ ਆਪਾਂ ਰਿਕਾਰਡ ਨਾ ਮਿਲੇ।
ਸਹੀ ਭਾਅ ਵੀ ਜਾਇਜ਼ ਆ। ਝੋਟੀਆਂ ਕੱਲ ਵੀ ਹੈਗੀਆਂ ਤਿੰਨ, ਉਹ ਪੌਣੀ ਵੀਡੀਓ ਦਾ ਟਾਈਮ ਨਹੀਂ ਮਿਲਿਆ, ਉਹ ਵੀਡੀਓ ਤੋਂ ਪਹਿਲਾਂ ਵੇਖਿਆ ਮਾਲ।
ਹਾਂ ਹਾਂਜੀ ਹਾਂਜੀ। ਆ ਚਲੋ ਮਾਲ ਆਕਾਸ਼ ਇਸੇ ਤਰ੍ਹਾਂ ਚਲੋ ਆਉਂਦਾ ਤੇ ਵਿਕ ਜਾਂਦਾ।
ਹਾਂਜੀ
ਬਾਕੀ ਚਲੋ ਬਹੁਤ ਚੰਗੀ ਸ਼ਾਇਦ ਲੱਭਦੀ ਨਹੀਂ ਆ, ਜੇ ਲੱਭ
ਆ ਆ ਮਾਲ ਟਿਕਦਾ ਨੀ, ਜਿਹੜੀਆਂ ਕੱਟੀਆਂ ਝੋਟੀਆਂ ਚਲੋ ਇਹ ਟਿਕਦੀਆਂ ਨਹੀਂ ਬਹੁਤੇ ਵੀਰ,
ਹਾਂਜੀ
ਟੇਕਦੇ ਟੇਕਦੇ ਨਹੀਂ ਇਹਦੇ ਆਉਂਦੇ ਆ ਕਰਮਾਂ ਵਾਲੇ, ਠੀਕ ਲੱਭਦੀ
ਡਿਮਾਂਡ ਜ਼ਿਆਦੀ ਆ, ਚੀਜ਼ ਲੱਭਦੀ ਨਹੀਂ ਅੱਗੋਂ।
ਹਾਂਜੀ।
ਨਹੀਂ ਜੀ।
ਹਾਂ ਹਾਂ
ਫੋਨ ਤੇ ਬੜੇ ਆਉਂਦੇ ਝੋਟੀਆਂ ਦੇ, ਪਰ ਕੀ ਕਰੀਏ, ਮੌਕਾ ਨਹੀਂ ਮਿਲਦਾ ਪਾਉਣ ਦਾ।
ਬਿਲਕੁਲ ਬਿਲਕੁਲ। ਬਹੁਤ ਪਿਆਰੀਆਂ ਜਿਹੜੀਆਂ ਦੋਸਤੋ ਇਹ ਕੱਟੀਆਂ ਝੋਟੀਆਂ ਤੁਹਾਨੂੰ ਦਿਖਾਈਆਂ, ਤਿੰਨੇ ਬਾਕਮਾਲ ਚੀਜ਼ਾਂ ਨੇ। ਸੋ ਪਹਿਲੀਆਂ ਪਹਿਲੀਆਂ ਦੇ ਵਿੱਚ ਜੱਪਣਾ ਵਾਲੀ ਗੱਲ ਆ ਵੀ ਜਿਹੜੇ ਜਿਹੜੇ ਵੀਰ ਨੇ ਫੜਨੀ ਆ, ਠੀਕ ਆ।
ਬਾਕੀ ਤੁਹਾਨੂੰ ਪਤਾ ਆਪਾਂ ਅੱਗੇ ਵੀ ਝੋਟੀਆਂ ਪਾਉਂਦੇ ਵੀਡੀਓ ਦੇ, ਆਪਣੀ ਕਿਹੜਾ ਵਰਗੀ ਪਹਿਲੀ ਆ, ਹਰੇਕ ਵੀਡੀਓ ਪਾਈਦਾ ਮਾਲ,
ਆ ਬਸ ਜੀ ਬਸ ਇਸੇ ਤਰ੍ਹਾਂ ਹੀ ਆ। ਆਜ਼ਾਦ ਇੱਕ ਨੰਬਰ ਆਪਦੇ ਕਰਦੇ ਸਾਂਝੇ।
ਨੰਬਰ ਵੀਰ ਜੀ ਸਤਾਨਵੇਂ ਸੱਤ ਨੜਿਨਵੇਂ ਚੌਦਾਂ ਦੋ ਇਕਵੰਜਾ।
ਆ ਠੀਕ ਆ, ਇੱਕੋ ਇੱਕ ਨੰਬਰ ਚੱਲਦਾ ਨਾ ਆਪਣੇ ਕੋਲ।
ਹਾਂਜੀ, ਇੱਕੋ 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 ਵੀਰ ਜੀ,
ਚਲੋ ਜੀ,
ਇੱਕੋ ਹੀ ਬੜਾ ਚੱਲਦਾ ਜਾਵੇ ਤੇ
ਇੱਕੋ ਹੀ ਇੱਕੋ ਹੀ ਚੱਲਦਾ ਜਾਵੇ।
ਇੱਕੋ ਤੇਰਾ ਲੱਖ ਵਰਗਾ ਤੇ ਬਾਕੀ ਮੋੜ ਕੇ ਜੇਬ ਵਿੱਚ ਪਾ ਲਿਆ ਹੈ, ਉਹ ਗੱਲਬਾਤ ਹੋ ਗਈ ਆ।
ਆ
ਇੱਕ ਹੀ ਨੇਰੀਆਂ ਲਈ ਜਾਂਦਾ।
ਹਾਂਜੀ,
ਹਾਂ ਲਓ ਵੀ ਇਹ ਭਰਾਵੋ ਅੱਜ ਨਾਗ ਨੇ ਯਾਦ ਹੋਣਾ ਦੇ ਕਿੱਲੇ ਤੇ ਇਸ ਫਾਰਮ ਤੇ ਵਿਕਰੀ ਵਾਲਾ ਮਾਲ ਆਉਂਦਾ ਰਹਿੰਦਾ, ਭਾਵੇਂ ਗਾਵਾਂ ਹੋਣ, ਮੱਝਾਂ, ਝੋਟੀਆਂ, ਕੱਟੀਆਂ ਹੋਣ, ਠੀਕ ਆ ਜੀ, ਹਰੇਕ ਤਰ੍ਹਾਂ ਦੀ ਵੈਰਾਈਟੀ ਆਉਂਦੀ ਰਹਿੰਦੀ ਆ। ਸੋ ਸਮੇਂ-ਸਮੇਂ ਨਾਲ ਆਪਦਾ ਤਾਲਮੇਲ ਬਣਾ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਉਹ ਲੈਂਦੇ ਰਿਹਾ ਕਰੋ।
ਗਾਣਾ ਦੋ ਲਈਆਂ ਸੀ, ਲਿਆਉਂਦਾ ਟਾਈਮ ਨਹੀਂ ਮਿਲਿਆ ਹੁਣ ਸਾਰਾ ਚੋਇਆ
ਅੱਛਾ
ਵੈੜਾਂ ਦੀ ਪਰਸੋਂ ਪਾਵਾਂਗੇ ਆਪਾਂ, ਬਾਹਲੀਆਂ ਚੰਗੀਆਂ ਵੈੜਾਂ, ਮੰਨ ਲਓ ਤੀਹ ਤੀਹ ਲੀਟਰ ਵਾਲੀਆਂ ਨਹੀਂ, ਗੱਭਣ ਤਿਆਰ ਹੀ ਆ, ਹੋ ਸਕਦਾ ਜਾਂ
ਗੱਬਣ ਕੇ ਸੂਈਆਂ ਨੇ।
ਆਪਣਾ ਤਿਆਰੀ ਆ।
ਸਵੇਰ ਤੱਕ ਸੂ ਪੈਣ, ਚੰਗੀਆਂ ਵੱਡੀਆਂ ਗਾਈਆਂ ਦੋਨੇ।
ਆ ਮੈਂ ਨਾ ਲਿਆਈਏ ਕਰੀਏ ਪੇਸ਼।
ਉਹ ਤੇ ਆਪਣਾ ਚਲੋ ਅੱਜ ਅੱਜ
ਮੈਂ ਨਾ ਵੀਰ ਜੀ ਹੋਣਗੀਆਂ,
ਹਾਂ
ਤੁਹਾਨੂੰ ਸਵੇਰੇ ਫੋਨ ਲਾਇਆ, ਤੁਸੀਂ ਸ਼ਾਮਾਂ ਟਾਈਮ ਦੇ ਕੇ ਪਿਆ।
ਹਾਂ
ਜੇ ਜੇ ਪਤਾ ਨਾ ਵੀ ਸ਼ਾਮ ਨੂੰ ਫਿਰ ਗਾਈਆਂ ਘਰੇ ਲਿਆ ਕੇ ਪਾਉਣੀ ਸੀ, ਹੁਣ
ਜੇ ਆਪਣਾ ਪਹਿਲਾਂ ਕਿਤੇ ਕੱਲ ਆਇਆ ਨਾ, ਫਿਰ ਆਪਾਂ ਲੈ ਆਉਣੇ ਅੱਜ,
ਆ ਆ
ਸਵੇਰੇ ਲੈ ਕੇ ਆਵਾਂਗੇ ਗਾਈਆਂ।
ਲੈ ਕੇ ਪਾਣੀ
ਚਲੋ ਕੋਈ ਗੱਲ ਨਹੀਂ,
ਠੀਕ ਵੀਰ ਜੀ।
ਹੁਣ ਪਰਸੋਂ ਪਾਵਾਂਗੇ, ਨਾਲ
ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ,
ਫਿਰ ਕੋਈ ਨਾ ਕੋਈ ਨਗੀਨਾ ਪਾ ਦਾਂਗੇ ਨੀਲੀ ਦਾ।
ਲਓ ਵੀ ਠੀਕ ਹੈ ਜੀ, ਠੀਕ ਆ।
ਠੀਕ ਹੈ।
ਇਹ ਚੀਜ਼ਾਂ ਚੰਗੀਆਂ ਨੇ, ਮੇਲਾ ਲੁੱਟਣ ਵਾਲੀ ਗੱਲ ਆ।
ਫੜ ਲਓ ਫੜ ਲਓ ਜੇ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।